ਹਾਂਜੀ ਦੋਸਤੋ, ਰਸੋਈ ਘਰ ਦਾ ਤਵਾ ਕਦੇ ਵੀ ਘਰ ਵਿੱਚ ਧਨ ਸੰਪਤੀ ਦੀ ਕਮੀ ਨਹੀਂ ਹੋਣ ਦੇਵੇਗਾ। ਵਾਸਤੂ ਵਿਗਿਆਨ ਵਿੱਚ ਤਵੇ ਦੇ ਕਈ ਸਾਰੇ ਉਪਾਅ ਦੱਸੇ ਗਏ ਹਨ, ਜਿਨ੍ਹਾਂ ਉਪਾਵਾਂ ਨੂੰ ਅਜਮਾ ਕੇ ਤੁਸੀਂ ਘਰ ਵਿੱਚ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਣਾਈ ਰੱਖ ਸਕਦੇ ਹੋ। ਇਸ ਨਾਲ ਘਰ ਵਿੱਚ ਬਰਕਤ ਬਣੀ ਰਹੇਗੀ ਅਤੇ ਧਨ ਦੀ ਕਮੀ ਨਹੀਂ ਰਹੇਗੀ। ਤੁਹਾਨੂੰ ਦੱਸ ਦਈਏ ਕਿ ਤਵਾ ਨਾ ਸਿਰਫ ਤੁਹਾਡੀ ਰੋਟੀ ਬਣਾਉਣ ਦੇ ਕੰਮ ਆਉਂਦਾ ਹੈ, ਸਗੋਂ ਤੁਹਾਡੇ ਘਰ 'ਚ ਧਨ ਅਤੇ ਬਰਕਤ ਵੀ ਲਿਆਉਣ 'ਚ ਕੰਮ ਕਰਦਾ ਹੈ। ਤਵਾ ਸਾਡੇ ਰਸੋਈ ਘਰ ਦੀ ਸਭ ਤੋਂ ਉੱਤਮ ਅਤੇ ਜ਼ਰੂਰੀ ਚੀਜ਼ ਹੈ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਵਾਸਤੂ ਅਨੁਸਾਰ ਤਵੇ ਦਾ ਕਿੰਨਾ ਮਹੱਤਵ ਹੈ ਅਤੇ ਇਹ ਵੀ ਦੱਸਾਂਗੇ ਕਿ ਕਿਸ ਖਾਸ ਜਗ੍ਹਾ ਤੇ ਕਿਸ ਖਾਸ ਤਰੀਕੇ ਨਾਲ ਤਵਾ ਰੱਖਣ ਨਾਲ ਤੁਹਾਨੂੰ ਮਿਲ ਸਕਦੀ ਹੈ ਬੇਸ਼ੁਮਾਰ ਦੌਲਤ, ਖੁੱਲ੍ਹ ਸਕਦੇ ਹਨ ਕਿਸਮਤ ਦੇ ਬੰਦ ਦਰਵਾਜ਼ੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਹੇ, ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨਾਲ ਹੀ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖੋ ਜੀ। ਆਓ ਹੁਣ ਜ਼ਿਆਦਾ ਦੇਰੀ ਨਾ ਕਰਦੇ ਹੋਏ ਸ਼ੁਰੂ ਕਰੀਏ ਜੀ। ਨੰਬਰ 1, ਤਵਾ ਅਤੇ ਕੜਾਹੀ ਰਾਹੂ ਦਾ ਪ੍ਰਤੀਨਿਧਤਵ ਕਰਦੇ ਹਨ, ਇਸ ਲਈ ਰਸੋਈ ਨੂੰ ਸਾਫ਼ ਰੱਖੋ। ਜੇਕਰ ਕੋਈ ਔਰਤ ਗੰਦੇ ਤਵੇ ਜਾਂ ਫਿਰ ਗੰਦੀ ਕੜਾਹੀ ਦਾ ਇਸਤੇਮਾਲ ਕਰਦੀ ਹੈ ਤਾਂ ਇਸ ਦਾ ਸਿੱਧਾ ਬੁਰਾ ਪ੍ਰਭਾਵ ਉਸਦੇ ਪਤੀ ਅਤੇ ਪਰਿਵਾਰ ਉੱਤੇ ਪੈਂਦਾ ਹੈ। ਨੰਬਰ 2, ਜਦੋਂ ਸਵੇਰੇ ਖਾਣਾ ਬਣਾਉਣ ਲੱਗੋ ਤਾਂ ਤਵੇ ਨੂੰ ਗਰਮ ਕਰਨ ਤੋਂ ਬਾਅਦ ਰੋਜ਼ ਤਵੇ ਤੇ ਚੁਟਕੀ ਭਰ ਨਮਕ ਜ਼ਰੂਰ ਪਾਓ, ਪਰ ਇਸ ਗੱਲ ਦਾ ਖਾਸ ਧਿਆਨ ਰੱਖੋ ਕਿ ਨਮਕ ਵਿੱਚ ਕੋਈ ਵੀ ਦੂਜੀ ਚੀਜ਼ ਮਿਲੀ ਹੋਈ ਨਾ ਹੋਵੇ, ਜਿਵੇਂ ਕਿ ਮਿਰਚ ਜਾਂ ਹਲਦੀ। ਨਮਕ ਬਿਲਕੁਲ ਸੁੱਚਾ, ਫਰੈਸ਼ ਅਤੇ ਚਿੱਟਾ ਹੀ ਹੋਵੇ। ਨੰਬਰ 3, ਜਦੋਂ ਗਰਮ ਤਵਾ ਠੰਡਾ ਹੋ ਜਾਵੇ ਤਾਂ ਉਸ ਦੇ ਉੱਪਰ ਨਿੰਬੂ ਅਤੇ ਨਮਕ ਰਗੜੋ। ਇਸ ਨਾਲ ਤਵਾ ਚਮਕਦਾਰ ਹੋਵੇਗਾ ਅਤੇ ਜਿੰਨਾ ਚਮਕਦਾਰ ਤਵਾ ਹੋਵੇਗਾ, ਤੁਹਾਡੀ ਕਿਸਮਤ ਓਨੀ ਹੀ ਚਮਕ ਜਾਵੇਗੀ। ਨੰਬਰ 4, ਤਵੇ ਜਾਂ ਕੜਾਹੀ ਨੂੰ ਕਦੇ ਵੀ ਤਿੱਖੀ ਚੀਜ਼ ਨਾਲ ਨਾ ਖੁਰਚੋ। ਹੋ ਸਕੇ ਤਾਂ ਉਸ ਨੂੰ ਗਿੱਲਾ ਕਰਕੇ ਰੱਖ ਦਿਓ ਅਤੇ ਬਾਅਦ 'ਚ ਹੌਲੀ-ਹੌਲੀ ਚਿਪਕੀ ਹੋਈ ਚੀਜ਼ ਨੂੰ ਉਤਾਰੋ। ਨੰਬਰ 5, ਤਵੇ ਜਾਂ ਕੜਾਹੀ ਨੂੰ ਕਦੇ ਵੀ ਜੂਠਾ ਨਾ ਕਰੋ, ਨਾ ਹੀ ਉਸ ਉੱਤੇ ਜੂਠੇ ਭਾਂਡੇ ਰੱਖੋ ਅਤੇ ਨਾ ਹੀ ਉਸ ਉੱਤੇ ਜੂਠੀ ਰੋਟੀ ਗਰਮ ਕਰੋ।
ਇਹਨਾਂ ਦੋਵਾਂ ਚੀਜ਼ਾਂ ਦੀ ਪਵਿੱਤਰਤਾ ਦਾ ਹਮੇਸ਼ਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ ਅਤੇ ਘਰ ਵਿੱਚ ਇਹਨਾਂ ਦੀ ਸਵੱਛਤਾ ਦਾ ਜਿੰਨਾ ਧਿਆਨ ਰੱਖਿਆ ਜਾਵੇਗਾ, ਤੁਹਾਡੇ ਘਰ ਵਿੱਚ ਧਨ ਆਉਣ ਦੇ ਰਸਤੇ ਓਨੇ ਹੀ ਆਸਾਨ ਹੋ ਜਾਣਗੇ। ਸਾਡੇ ਭਾਂਡਿਆਂ ਵਿੱਚੋਂ ਇਹ ਦੋ ਚੀਜ਼ਾਂ ਬਹੁਤ ਸਨਮਾਨ ਦੇ ਯੋਗ ਹੁੰਦੀਆਂ ਹਨ। ਨੰਬਰ 6, ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਕੁਝ ਲੋਕ ਰੋਟੀ ਸੇਕਣ ਤੋਂ ਬਾਅਦ ਗਰਮ ਤਵੇ ਨੂੰ ਗੰਦੇ ਭਾਂਡਿਆਂ ਵਿੱਚ ਧੋਣ ਲਈ ਰੱਖ ਦਿੰਦੇ ਹਨ। ਜੇਕਰ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਛੱਡ ਦਿਓ, ਕਿਉਂਕਿ ਗਰਮ ਤਵੇ 'ਤੇ ਪਾਣੀ ਛਿੜਕਣਾ ਚੰਗਾ ਨਹੀਂ ਮੰਨਿਆ ਜਾਂਦਾ। ਘਰ ਦੇ ਵਿੱਚ ਵੱਡੇ ਬਜ਼ੁਰਗ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰਦੇ ਹਨ। vastushastra ਵਿੱਚ ਵੀ ਕਿਹਾ ਗਿਆ ਹੈ ਕਿ ਗਰਮ ਤਵੇ ਉੱਤੇ ਪਾਣੀ ਛਿੜਕਣਾ ਇੱਕ ਅਪਸ਼ਗਨ ਦੇ ਤੌਰ 'ਤੇ ਦੇਖਿਆ ਜਾਂਦਾ ਹੈ। ਗਰਮ ਤਵੇ 'ਤੇ ਪਾਣੀ ਪਾਉਣ ਨਾਲ ਛਣ ਛਣ ਦੀ ਆਵਾਜ਼ ਆਉਂਦੀ ਹੈ, ਉਸ ਨਾਲ ਨੈਗੇਟਿਵ ਐਨਰਜੀ ਭਾਵ ਨਕਾਰਾਤਮਕ ਊਰਜਾ ਘਰ ਵਿੱਚ ਆਉਂਦੀ ਹੈ। ਉੱਥੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਘਰ ਵਿੱਚ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ 13ਵੀਂ ਦੇ ਦਿਨ ਗਰਮ ਤਵੇ 'ਤੇ ਪਾਣੀ ਛਿੜਕਿਆ ਜਾਂਦਾ ਹੈ। ਇਸ ਲਈ ਆਮ ਦਿਨਾਂ ਵਿੱਚ ਇਸ ਤਰ੍ਹਾਂ ਕਰਨਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਨਾਲ ਹੀ ਇਹ ਵੀ ਮੰਨਿਆ ਜਾਂਦਾ ਹੈ ਕਿ ਗਰਮ ਤਵੇ ਉੱਤੇ ਪਾਣੀ ਪਾਉਣ ਨਾਲ ਮੋਹਲੇਧਾਰ ਬਾਰਿਸ਼ ਹੁੰਦੀ ਹੈ ਅਤੇ ਇਹੋ ਜਿਹੀ ਬਾਰਿਸ਼ ਤਬਾਹੀ ਹੋਣ ਦਾ ਸੰਕੇਤ ਦਿੰਦੀ ਹੈ। ਇਸ ਕਰਕੇ ਘਰ ਦੇ ਬਜ਼ੁਰਗ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰਦੇ ਹਨ। ਨੰਬਰ 7, ਜੋਤਿਸ਼ ਸ਼ਾਸਤਰ ਵਿੱਚ ਤਵੇ ਦਾ ਸੰਬੰਧ ਰਾਹੂ ਨਾਲ ਮੰਨਿਆ ਜਾਂਦਾ ਹੈ। ਇਸ ਲਈ ਸਾਫ਼ ਸਫਾਈ ਦਾ ਖਾਸ ਤੌਰ 'ਤੇ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਹਮੇਸ਼ਾ ਤਵੇ ਨੂੰ ਸਾਬਣ ਦੇ ਜਾਂ ਫਿਰ ਸਰਫ ਦੇ ਨਾਲ ਪਾਣੀ ਨਾਲ ਧੋ ਕੇ ਰੱਖਣਾ ਚਾਹੀਦਾ ਹੈ। ਨੰਬਰ 8, ਤਵੇ ਨੂੰ ਹਮੇਸ਼ਾ ਲਿਟਾ ਕੇ ਰੱਖਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਤਵੇ ਨੂੰ ਖੜ੍ਹਾ ਕਰਕੇ ਰੱਖਣ ਨਾਲ ਘਰ 'ਚ ਲੜਾਈ ਹੁੰਦੀ ਹੈ। ਇਸ ਤੋਂ ਇਲਾਵਾ ਇਸ ਗੱਲ ਦਾ ਵੀ ਖਾਸ ਧਿਆਨ ਰੱਖੋ ਕਿ ਤਵੇ ਨੂੰ ਕਦੇ ਵੀ ਗੈਸ ਚੁੱਲ੍ਹੇ 'ਤੇ ਜਾਂ ਮਿੱਟੀ ਵਾਲੇ ਚੁੱਲ੍ਹੇ ਉੱਤੇ ਖਾਲੀ ਨਹੀਂ ਛੱਡਣਾ ਚਾਹੀਦਾ। ਕੁਝ ਲੋਕਾਂ ਦੀ ਆਦਤ ਹੁੰਦੀ ਹੈ ਕਿ ਰੋਟੀ ਪਕਾਉਣ ਤੋਂ ਬਾਅਦ ਖਾਲੀ ਤਵਾ ਗੈਸ ਉੱਤੇ ਹੀ ਛੱਡ ਦਿੰਦੇ ਹਨ। ਜੇਕਰ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਆਦਤ ਨੂੰ ਅੱਜ ਤੋਂ ਹੀ ਛੱਡ ਦਿਓ। ਚੁੱਲ੍ਹੇ 'ਤੇ ਤਵੇ ਦਾ ਕੰਮ ਖਤਮ ਹੋ ਜਾਣ ਤੋਂ ਬਾਅਦ ਤਵੇ ਨੂੰ ਹੇਠਾਂ ਲਾਹ ਦੇਣਾ ਚਾਹੀਦਾ ਹੈ।
ਨੰਬਰ 9, ਜੇਕਰ ਤੁਸੀਂ ਰੋਟੀ ਬਣਾਉਣ ਤੋਂ ਬਾਅਦ ਤਵੇ ਨੂੰ ਖਾਲੀ ਤੇ ਗੰਦਾ ਛੱਡ ਦਿੰਦੇ ਹੋ ਤਾਂ ਇਹ ਬਹੁਤ ਹੀ ਗਲਤ ਗੱਲ ਹੈ। ਇਸ ਦਾ ਇਸਤੇਮਾਲ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣਾ ਚਾਹੀਦਾ ਹੈ, ਨਹੀਂ ਤਾਂ ਇਹ ਤੁਹਾਡੇ ਘਰ 'ਚ ਕੰਗਾਲੀ ਦਾ ਕਾਰਨ ਬਣ ਸਕਦਾ ਹੈ ਅਤੇ ਜੇਕਰ ਤੁਸੀਂ ਤਵੇ ਨੂੰ ਗੰਦਾ ਛੱਡ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ 10, ਅਸਲ ਵਿੱਚ ਘਰ 'ਚ ਨੈਗੇਟਿਵਿਟੀ ਨੂੰ ਖਤਮ ਕਰਨ ਲਈ ਇੱਕ ਉਪਾਅ ਦੱਸਿਆ ਗਿਆ ਹੈ। ਤਵੇ 'ਤੇ ਰੋਟੀ ਸੇਕਣ ਤੋਂ ਪਹਿਲਾਂ ਥੋੜ੍ਹਾ ਜਿਹਾ ਨਮਕ ਛਿੜਕ ਦਿਓ। ਕਹਿੰਦੇ ਹਨ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਕਦੇ ਵੀ ਧਨ, ਪੈਸਾ ਜਾਂ ਫਿਰ ਖਾਣੇ ਦੀ ਕਮੀ ਨਹੀਂ ਹੁੰਦੀ। ਉੱਥੇ ਹੀ ਇਸ ਗੱਲ ਦਾ ਵਿਗਿਆਨਕ ਮਹੱਤਵ ਵੀ ਇਹ ਹੈ ਕਿ ਇਸ ਤਰ੍ਹਾਂ ਕਰਨ ਨਾਲ ਤਵੇ ਉੱਤੇ ਸਾਰੇ ਕੀਟਾਣੂ ਮਰ ਜਾਂਦੇ ਹਨ ਅਤੇ ਰੋਟੀ ਖਾਣ ਵਾਲੇ ਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ। ਨੰਬਰ 11, ਰਸੋਈ ਘਰ ਵਿੱਚ ਜੇਕਰ ਤਵਾ ਰੋਟੀ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਹੀ ਛੱਡ ਦਿੱਤਾ ਜਾਂਦਾ ਹੈ ਤਾਂ ਇਸ ਨਾਲ ਘਰ ਦੇ ਮੁਖੀਆ ਜਾਂ ਫਿਰ ਪਤੀ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਲਈ ਯਾਦ ਰੱਖੋ, ਜਦੋਂ ਵੀ ਤਵਾ ਜਾਂ ਕੜਾਹੀ ਤੁਸੀਂ ਇਸਤੇਮਾਲ ਕਰੋ ਤਾਂ ਉਸ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਹੀ ਰੱਖੋ। ਨੰਬਰ 12, ਜੇਕਰ ਘਰ 'ਚ ਪਤੀ ਜਾਂ ਬੱਚਿਆਂ ਨੂੰ ਨਸ਼ੇ ਦੀ ਲਤ ਲੱਗ ਗਈ ਹੈ ਤਾਂ ਇਸ ਦਾ ਮਤਲਬ ਹੈ ਕਿ ਘਰ ਦੇ ਬਰਤਨਾਂ ਨੂੰ ਰੱਖਣ ਦਾ ਤਰੀਕਾ ਸਹੀ ਨਹੀਂ ਹੈ। ਰਾਹੂ ਦੇ ਬੁਰੇ ਪ੍ਰਭਾਵ ਕਾਰਨ ਇਸ ਤਰ੍ਹਾਂ ਹੁੰਦਾ ਹੈ। ਰਾਤ ਨੂੰ ਕਦੇ ਵੀ ਤਵਾ ਭਾਂਡੇ ਮਾਂਜਣ ਵਾਲੀ ਜਗ੍ਹਾ 'ਤੇ ਨਾ ਰਹਿਣ ਦਿਓ। ਤਵੇ ਨੂੰ ਹਮੇਸ਼ਾ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਹੀ ਰੱਖੋ। ਰਾਤ ਨੂੰ ਤਵੇ ਅਤੇ ਕੜਾਹੀ ਕਦੇ ਵੀ ਗੰਦੇ ਨਾ ਛੱਡੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਨਕਾਰਾਤਮਕ ਊਰਜਾ ਤੁਹਾਡਾ ਪਿੱਛਾ ਨਹੀਂ ਛੱਡੇਗੀ। ਨੰਬਰ 13, ਤਵੇ ਉੱਤੇ ਸਭ ਤੋਂ ਪਹਿਲਾਂ ਜੋ ਵੀ ਰੋਟੀ ਬਣਾਓ ਉਹ ਗਾਂ ਜਾਂ ਕੁੱਤੇ ਨੂੰ ਦਿਓ। ਇਹ ਨਿਯਮ ਬਣਾ ਲਓ, ਪਹਿਲੀ ਰੋਟੀ ਜਾਨਵਰ ਦੀ ਹੀ ਹੋਣੀ ਚਾਹੀਦੀ ਹੈ। ਇਸ ਨਾਲ ਘਰ ਵਿੱਚ ਬਿਪਤਾ ਨਹੀਂ ਆਉਂਦੀ, ਨਾਲ ਹੀ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ। ਘਰ ਵਿੱਚ ਸੁੱਖ ਖੁਸ਼ਹਾਲੀ ਦਾ ਵਾਸ ਹੁੰਦਾ ਹੈ ਅਤੇ ਧਨ ਦੌਲਤ 'ਚ ਵੀ ਵਾਧਾ ਹੁੰਦਾ ਰਹਿੰਦਾ ਹੈ। ਨੰਬਰ 14, ਘਰ ਵਿੱਚ ਜਦੋਂ ਵੀ ਤਵੇ ਦਾ ਇਸਤੇਮਾਲ ਨਾ ਹੋਵੇ ਤਾਂ ਉਸ ਨੂੰ ਇਹੋ ਜਿਹੀ ਥਾਂ ਉੱਤੇ ਰੱਖੋ ਜਿੱਥੇ ਕਿਸੇ ਦੀ ਵੀ ਨਜ਼ਰ ਨਾ ਜਾਵੇ। ਤਵੇ ਉੱਤੇ ਬਾਹਰੋਂ ਆਉਣ ਵਾਲਿਆਂ ਦੀ ਨਜ਼ਰ ਬਿਲਕੁਲ ਨਹੀਂ ਪੈਣੀ ਚਾਹੀਦੀ।
ਨੰਬਰ 15, ਤਵੇ ਜਾਂ ਕੜਾਹੀ ਨੂੰ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਉਲਟਾ ਤਵਾ ਜਾਂ ਕੜਾਹੀ ਰੱਖਣ ਨਾਲ ਘਰ ਵਿੱਚ ਮੁਸੀਬਤਾਂ ਅਤੇ ਆਰਥਿਕ ਦਿੱਕਤਾਂ ਆਉਂਦੀਆਂ ਹਨ। ਘਰ ਵਿੱਚ ਤਵੇ ਨੂੰ ਉਲਟਾ ਰੱਖਣ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਨੰਬਰ 16, ਲੋਕਾਂ ਨੂੰ ਹਮੇਸ਼ਾ ਕਨਫਿਊਜ਼ਨ ਬਣੀ ਰਹਿੰਦੀ ਹੈ ਕਿ ਤਵੇ ਨੂੰ ਕਿੱਥੇ ਰੱਖਣਾ ਚਾਹੀਦਾ ਹੈ, ਜਿਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਅਤੇ ਧਨ ਦੌਲਤ ਵਿੱਚ ਵਾਧਾ ਹੁੰਦਾ ਰਹੇ ਅਤੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋ ਸਕੇ। ਤਾਂ ਅਜਿਹੇ ਵਿੱਚ ਤਵਾ ਅਤੇ ਕੜਾਹੀ ਜਿੱਥੇ ਤੁਸੀਂ ਖਾਣਾ ਬਣਾਉਂਦੇ ਹੋ, ਬਿਲਕੁਲ ਉਸ ਦੇ ਸੱਜੇ ਪਾਸੇ ਰੱਖਣੇ ਚਾਹੀਦੇ ਹਨ। ਨੰਬਰ 17, ਤਵਾ ਹਮੇਸ਼ਾ ਸਾਫ਼ ਅਤੇ ਚਮਕਾ ਕੇ ਹੀ ਰੱਖੋ, ਕਿਉਂਕਿ ਇਹ ਤੁਹਾਡੀ ਕਿਸਮਤ ਦਾ ਪ੍ਰਤੀਬਿੰਬ ਹੁੰਦਾ ਹੈ। ਤਵਾ ਜਿੰਨਾ ਚਮਕੇਗਾ, ਤੁਹਾਡੀ ਕਿਸਮਤ ਵੀ ਓਨੀ ਹੀ ਚਮਕੇਗੀ। ਸੋ ਦੋਸਤੋ, ਇਹ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਤੁਸੀਂ ਆਪਣਾ ਧਿਆਨ ਰੱਖਣਾ ਜੀ। ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਮਾਤਾ ਲਕਸ਼ਮੀ।